ਗੁਰੂ ਅਰਜਨ ਦੇਵ ਜੀ ਅਤੇ Bhai Behlo ਜੀ ਦੀ ਸਾਖੀ। ਇਹ ਸਾਖੀ ਗੁਰੂ ਅਰਜਨ ਦੇਵ ਜੀ ਅਤੇ ਉਹਨਾਂ ਦੇ ਪ੍ਰੇਮੀ ਸਿੱਖ Bhai Behlo ਜੀ ਦੀ ਨਿਮਰਤਾ, ਸ਼ਰਧਾ ਅਤੇ ਸੇਵਾ ਭਾਵਨਾ ਨੂੰ ਦਰਸਾਉਂਦੀ ਹੈ। ਇਹ ਦੱਸਦੀ ਹੈ ਕਿ ਛੋਟੀ ਤੋਂ ਛੋਟੀ ਸੇਵਾ ਵੀ ਜੇਕਰ ਸੱਚੇ ਮਨ ਨਾਲ ਕੀਤੀ ਜਾਵੇ ਤਾਂ ਉਹ ਪਰਮਾਤਮਾ ਅਤੇ ਗੁਰੂ ਦੀਆਂ ਨਜ਼ਰਾਂ ਵਿੱਚ ਬਹੁਤ ਮਹਾਨ ਬਣ ਜਾਂਦੀ ਹੈ। ਸ੍ਰੀ ਹਰਿਮੰਦਰ ਸਾਹਿਬ ਦੀ ਉਸਾਰੀ ਸਮੇਂ ਗੱਲ ਹੈ। ਗੁਰੂ ਅਰਜਨ ਦੇਵ ਜੀ ਸਿੱਖਾਂ ਨੂੰ ਇਸ ਮਹਾਨ ਕਾਰਜ ਵਿੱਚ ਸੇਵਾ ਕਰਨ ਲਈ ਪ੍ਰੇਰਿਤ ਕਰ ਰਹੇ ਸਨ। ਦੂਰ-ਦੂਰ ਤੋਂ ਸਿੱਖ ਸੇਵਾ ਕਰਨ ਲਈ ਅੰਮ੍ਰਿਤਸਰ ਪਹੁੰਚ ਰਹੇ ਸਨ। ਹਰ ਕੋਈ ਆਪਣੀ ਸਮਰੱਥਾ ਅਨੁਸਾਰ ਤਨ, ਮਨ, ਧਨ ਨਾਲ ਸੇਵਾ ਕਰ ਰਿਹਾ ਸੀ। ਇਸੇ ਦੌਰਾਨ Bhai Behlo ਜੀ, ਜਿਨ੍ਹਾਂ ਦਾ ਪੂਰਾ ਨਾਮ ਭਾਈ ਬਹਿਲੋ ਜੀ ਸੁਲਤਾਨੀਆ ਸੀ, ਆਪਣੀ ਪਿੰਡ ਸੁਲਤਾਨਵਿੰਡ ਤੋਂ ਸੇਵਾ ਕਰਨ ਲਈ ਪਹੁੰਚੇ। Bhai Behlo ਜੀ ਬਹੁਤ ਹੀ ਗਰੀਬ ਅਤੇ ਨਿਮਰ ਸਿੱਖ ਸਨ। ਉਹਨਾਂ ਕੋਲ ਵੱਡੇ-ਵੱਡੇ ਦਾਨ ਕਰਨ ਲਈ ਧਨ ਨਹੀਂ ਸੀ, ਪਰ ਸੇਵਾ ਕਰਨ ਦੀ ਅਥਾਹ ਸ਼ਰਧਾ ਸੀ। ਮਿੱਟੀ ਚੁੱਕਣ ਦੀ ਸੇਵਾ। ਹਰਿਮੰਦਰ ਸਾਹਿਬ ਦੀ ਉਸਾਰੀ ਲਈ ਬਹੁਤ ਸਾਰੀ ਮਿੱਟੀ, ਇੱਟਾਂ ਅਤੇ ਹੋਰ ਸਮੱਗਰੀ ਦੀ ਲੋੜ ਸੀ। Bhai Behlo ਜੀ ਨੇ ਮਿੱਟੀ ਢੋਣ ਦੀ ਸੇਵਾ ਚੁਣੀ। ਉਹ ਨਿੱਤ ਸਵੇਰੇ ਤੜਕੇ ਉੱਠਦੇ, ਆਪਣੇ ਸਿਰ 'ਤੇ ਮਿੱਟੀ ਦੀ ਟੋਕਰੀ ਚੁੱਕਦੇ ਅਤੇ ਉਸਾਰੀ ਵਾਲੀ ਥਾਂ 'ਤੇ ਪਹੁੰਚਦੇ। ਉਹ ਦਿਨ-ਰਾਤ ਬਿਨਾਂ ਥੱਕੇ, ਬਿਨਾਂ ਕਿਸੇ ਸ਼ਿਕਾਇਤ ਦੇ ਇਹ ਸੇਵਾ ਕਰਦੇ ਰਹਿੰਦੇ। ਉਹਨਾਂ ਦੇ ਕੱਪੜੇ ਮਿੱਟੀ ਨਾਲ ਲਿਬੜੇ ਰਹਿੰਦੇ, ਪਰ ਉਹਨਾਂ ਦੇ ਚਿਹਰੇ 'ਤੇ ਸੰਤੁਸ਼ਟੀ ਅਤੇ ਖੁਸ਼ੀ ਝਲਕਦੀ। ਕਈ ਵਾਰ ਜਦੋਂ ਕੋਈ ਟੋਕਰੀ ਚੁੱਕਣ ਵਾਲਾ ਨਹੀਂ ਹੁੰਦਾ ਸੀ, ਤਾਂ ਉਹ ਆਪਣੀਆਂ ਲੱਤਾਂ ਅਤੇ ਬਾਹਾਂ ਨਾਲ ਮਿੱਟੀ ਦੀਆਂ ਢੇਰੀਆਂ ਨੂੰ ਖਿਸਕਾ ਕੇ ਵੀ ਅੱਗੇ ਕਰ ਦਿੰਦੇ ਸਨ। ਉਹਨਾਂ ਦੀ ਸੇਵਾ ਇੰਨੀ ਨਿਮਰਤਾ ਸੀ ਕਿ ਉਹ ਹਰ ਇੱਕ ਕਣ ਨੂੰ ਪੂਰੇ ਮਨ ਨਾਲ ਢੋਂਦੇ ਸਨ। ਗੁਰੂ ਜੀ ਦੀ ਖੁਸ਼ੀ ਅਤੇ ਬਖਸ਼ਿਸ਼। ਗੁਰੂ ਅਰਜਨ ਦੇਵ ਜੀ ਆਪਣੇ ਸੇਵਕਾਂ ਦੀ ਸੇਵਾ ਨੂੰ ਬਹੁਤ ਗਹਿਰਾਈ ਨਾਲ ਵੇਖਦੇ ਸਨ। ਉਹਨਾਂ ਨੇ Bhai Behlo ਜੀ ਦੀ ਅਥਾਹ ਸ਼ਰਧਾ, ਨਿਰਸਵਾਰਥ ਸੇਵਾ ਅਤੇ ਲਗਨ ਨੂੰ ਵੇਖਿਆ। Bhai Behlo ਜੀ ਦੀ ਨਿਮਰਤਾ ਅਤੇ ਸੇਵਾ ਭਾਵ ਨੇ ਗੁਰੂ ਜੀ ਦੇ ਮਨ ਨੂੰ ਬਹੁਤ ਪ੍ਰਭਾਵਿਤ ਕੀਤਾ। ਇੱਕ ਦਿਨ ਗੁਰੂ ਜੀ ਨੇ Bhai Behlo ਜੀ ਨੂੰ ਬੁਲਾਇਆ। ਜਦੋਂ Bhai Behlo ਜੀ ਮਿੱਟੀ ਨਾਲ ਲਿਬੜੇ ਹੋਏ ਪੂਰੀ ਨਿਮਰਤਾ ਨਾਲ ਗੁਰੂ ਜੀ ਦੇ ਸਨਮੁਖ ਹੋਏ, ਤਾਂ ਗੁਰੂ ਅਰਜਨ ਦੇਵ ਜੀ ਬਹੁਤ ਪ੍ਰਸੰਨ ਹੋਏ। ਉਹਨਾਂ ਨੇ Bhai Behlo ਜੀ ਦੇ ਸਿਰ 'ਤੇ ਹੱਥ ਫੇਰਿਆ ਤੇ ਪਿਆਰ ਨਾਲ ਕਿਹਾ, "Bhai Behlo, ਸਭ ਤੋਂ ਪਹਿਲੋਂ, ਸਭ ਤੋਂ ਪਹਿਲੋਂ ਦਾ ਖਿਤਾਬ।" ਗੁਰੂ ਜੀ ਦੇ ਇਹ ਇੱਕ ਬੋਲ ਸਿਰਫ਼ ਤਾਰੀਫ਼ ਨਹੀਂ ਸਨ, ਬਲਕਿ ਇੱਕ ਬਖਸ਼ਿਸ਼ ਸੀ। ਇਸ ਦਾ ਅਰਥ ਸੀ ਕਿ Bhai Behlo ਜੀ ਦੀ ਸੇਵਾ ਇੰਨੀ ਸ਼ੁੱਧ ਅਤੇ ਨਿਮਰ ਸੀ ਕਿ ਉਹਨਾਂ ਨੇ ਹਰਿਮੰਦਰ ਸਾਹਿਬ ਦੀ ਸੇਵਾ ਕਰਨ ਲੱਗਿਆਂ ਵਿੱਚੋਂ ਸਭ ਤੋਂ ਵੱਧ ਪ੍ਰਮੁੱਖ ਸਥਾਨ ਪ੍ਰਾਪਤ ਕਰ ਲਿਆ। ਉਹਨਾਂ ਨੂੰ ਹਰਿਮੰਦਰ ਸਾਹਿਬ ਦੀ ਉਸਾਰੀ ਵਿੱਚ ਸੇਵਾ ਕਰਨ ਵਾਲੇ ਪਹਿਲੇ ਅਤੇ ਸਭ ਤੋਂ ਉੱਤਮ ਸੇਵਕਾਂ ਵਿੱਚ ਗਿਣਿਆ ਗਿਆ। ਇਹ ਦਰਸਾਉਂਦਾ ਹੈ ਕਿ ਗੁਰੂ ਸਾਹਿਬਾਨ ਦੀ ਨਜ਼ਰ ਵਿੱਚ ਧਨ-ਦੌਲਤ ਜਾਂ ਪਦਵੀ ਨਾਲੋਂ ਸੱਚੀ ਸ਼ਰਧਾ, ਨਿਮਰਤਾ ਅਤੇ ਨਿਰਸਵਾਰਥ ਸੇਵਾ ਦਾ ਵਧੇਰੇ ਮਹੱਤਵ ਹੈ। Bhai Behlo ਜੀ ਨੇ ਆਪਣੀ ਸਧਾਰਨ ਮਿੱਟੀ ਦੀ ਸੇਵਾ ਨਾਲ ਗੁਰੂ ਜੀ ਦਾ ਅਥਾਹ ਪਿਆਰ, ਬਖਸ਼ਿਸ਼ ਪ੍ਰਾਪਤ ਕੀਤੀ। ਇਹ ਸਾਖੀ ਸਾਨੂੰ ਇਹ ਸਿਖਾਉਂਦੀ ਹੈ, ਕੋਈ ਵੀ ਸੇਵਾ ਛੋਟੀ ਜਾਂ ਵੱਡੀ ਨਹੀਂ ਹੁੰਦੀ, ਸਗੋਂ ਉਸ ਨੂੰ ਕਰਨ ਦਾ ਭਾਵ ਮਹੱਤਵਪੂਰਨ ਹੁੰਦਾ ਹੈ। ਨਿਮਰਤਾ। ਗੁਰੂ ਘਰ ਵਿੱਚ ਨਿਮਰਤਾ ਹੀ ਸਭ ਤੋਂ ਵੱਡਾ ਗੁਣ ਹੈ। ਸੱਚੀ ਸ਼ਰਧਾ ਨਾਲ ਕੀਤੀ ਸੇਵਾ ਹਮੇਸ਼ਾ ਫਲ ਦਿੰਦੀ ਹੈ। ਨਿਰਸਵਾਰਥ ਭਾਵਨਾ। ਬਿਨਾਂ ਕਿਸੇ ਫਲ ਦੀ ਇੱਛਾ ਦੇ ਕੀਤੀ ਗਈ ਸੇਵਾ ਹੀ ਪਰਮਾਤਮਾ ਨੂੰ ਪ੍ਰਵਾਨ ਹੁੰਦੀ ਹੈ। Bhai Behlo ਜੀ ਦੀ ਇਹ ਸਾਖੀ ਅੱਜ ਵੀ ਲੱਖਾਂ ਸਿੱਖਾਂ ਨੂੰ ਸੇਵਾ ਕਰਨ ਅਤੇ ਨਿਮਰਤਾ ਦਾ ਜੀਵਨ ਬਤੀਤ ਕਰਨ ਦੀ ਪ੍ਰੇਰਨਾ ਦਿੰਦੀ ਹੈ।